ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਕਾਫੀ ਲੰਬੇ ਸਮੇਂ ਤੋਂ ਆਪਾਂ ਜਿਹੜੀ ਪ੍ਰਿੰਟ ਸੂਟਾਂ ਦੀ ਕੋਈ ਵੀ ਵੀਡੀਓ ਅਪਲੋਡ ਨਹੀਂ ਕਰ ਰਹੇ। ਪਿੱਛੇ ਜਿਹੇ ਆਪਾਂ ਇੱਕ ਵੀਡੀਓ ਅਪਲੋਡ ਕੀਤੀ ਸੀ, ਉਹਦੇ ਵਿੱਚ ਤੁਹਾਨੂੰ ਹੈਂਡਵਰਕ ਦੇ ਸੂਟ ਦਿਖਾਏ ਸੀ, ਤਾਂ ਉਹਦੇ ਵਿੱਚ ਆਪਾਂ ਥੋੜੇ ਜਿਹੇ ਤੁਹਾਨੂੰ ਪੀਸ ਦਿਖਾਏ ਸੀ। I think print suit ਸੀ, ਉਹ ਕਰੇਪ ਦੇ ਉੱਪਰ ਬਣੇ ਹੋਏ ਸੀ। ਤਾਂ ਉਹ ਸਾਰੀ ਭੈਣਾਂ ਨੂੰ ਕਲੈਕਸ਼ਨ ਜਿਹੜੀ ਬਹੁਤ ਜ਼ਿਆਦਾ ਪਸੰਦ ਆਈ। ਤੇ ਇਸੇ ਤਰ੍ਹਾਂ ਜਿਹੜੀ ਅੱਜ ਆਪਾਂ ਤੁਹਾਡਾ ਕਲੈਕਸ਼ਨ ਸ਼ੇਅਰ ਕਰ ਰਹੇ ਹਾਂ, ਉਹ ਵੀ ਕੁਝ ਇਸੇ ਤਰ੍ਹਾਂ ਦੀ ਹੋਈ ਹੈ, ਬਟ ਫੈਬਰਿਕ ਚੇਂਜ ਰਹੇਗਾ, ਠੀਕ ਹੈ ਜੀ। ਕਿਉਂਕਿ ਸਾਨੂੰ ਦੇਖੋ ਇਹ ਨਹੀਂ ਹੈਗਾ ਵੀ ਸਰਦੀ ਦੇ ਵਿੱਚ ਸਾਨੂੰ ਸਰਦੀ ਵਾਲਾ ਹੀ ਫੈਬਰਿਕ ਲਿਆਉਣਾ ਪੈਂਦਾ, ਸਾਨੂੰ ਸਰਦੀ ਵਿੱਚ ਗਰਮੀ ਵਾਲਾ ਫੈਬਰਿਕ ਵੀ ਰੱਖਣਾ ਪੈਂਦਾ, ਕਿਉਂਕਿ ਸਾਡੇ ਕੋਲ ਹਰੇਕ ਕੰਟਰੀ ਤੋਂ ਸਾਡੇ ਕੋਲ ਕਸਟਮਰ ਨੇ ਐਂਡ ਜਿਹੜੀਆਂ ਸਾਡੀਆਂ ਲੋਕਲ ਭੈਣਾਂ ਨੇ ਉਹਨਾਂ ਨੂੰ ਮੌਸਮ ਦੇ ਅਕੋਰਡਿੰਗ ਕੱਪੜਾ ਚਾਹੀਦਾ, ਠੀਕ ਹੈ ਜੀ। ਇਸ ਕਰਕੇ ਸਾਨੂੰ ਦੋਨੋਂ ਤਰ੍ਹਾਂ ਦਾ ਜਿਹੜਾ ਫੈਬਰਿਕ ਉਹ ਰੱਖਣਾ ਪੈਂਦਾ। ਤੇ ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ ਐਂਡ ਦੋ ਤਰ੍ਹਾਂ ਦੀ ਕਲੈਕਸ਼ਨ ਹੈ, ਇੱਕ ਤਾਂ ਰਹੇਗੀ ਕੋਟਰਾਈਜ਼ ਦੇ ਉੱਪਰ ਐਂਡ ਇੱਕ ਰਹੇਗੀ ਪਿਓਰ ਪਸ਼ਮੀਨੇ ਦੇ ਉੱਪਰ, ਠੀਕ ਹੈ ਜੀ। ਨਾਲ ਹੀ ਆਪਾਂ ਤੁਹਾਨੂੰ ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਕਰਾਂਗੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਨਾ। ਆਪਣਾ ਸਕਰੀਨ ਦੇ ਉੱਪਰ WhatsApp number ਜਿਹੜਾ ਸ਼ੋ ਹੋ ਰਿਹਾ, ਪਲੀਜ਼ ਸਿੰਪਲ ਕਾਲ ਕਰਕੇ ਜਾਂ ਸਿੰਪਲ S M S ਕਰਕੇ ਪ੍ਰਾਈਸ ਨਾ ਪੁੱਛਿਆ ਕਰੋ, ਸਮ ਟਾਈਮ ਉਹਦਾ ਰਿਪਲਾਈ ਜਿਹੜਾ ਨਹੀਂ ਹੁੰਦਾ ਹੈਗਾ, ਠੀਕ ਹੈ ਜੀ। ਤੁਸੀਂ ਸਾਨੂੰ WhatsApp ਤੇ ਜਾ ਕੇ ਸਕਰੀਨਸ਼ਾਟ ਭੇਜ ਕੇ ਫਿਰ ਜਿਹੜਾ ਸੋ ਆਪਣੇ ਲਈ ਸੂਟ ਬੁੱਕ ਕਰਨਾ, ਠੀਕ ਹੈ ਜੀ। ਚਲੋ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ। ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਸੂਟ ਦੇ ਨਾਲ। ਪਹਿਲਾਂ ਵੀ ਸ਼ਾਇਦ ਆਪਾਂ ਇੱਕ ਵੀਡੀਓ ਸ਼ਾਇਦ ਇਹਦੀ ਅਪਲੋਡ ਕੀਤੀ ਸੀ ਜਦੋਂ ਇਹ ਆਏ ਸੀ ਸਟਾਰਟਿੰਗ ਦੇ ਵਿੱਚ ਪ੍ਰਿੰਟ, ਤਾਂ ਕਾਫੀ ਜ਼ਿਆਦਾ ਪ੍ਰਿੰਟ ਪਸੰਦ ਕੀਤੇ ਗਏ ਤੇ ਜਿਹੜੀਆਂ ਭੈਣਾਂ ਰਹਿ ਗਈਆਂ ਸੀ ਤੇ ਅੱਜ ਉਹ ਸੂਟ ਇਹਦੇ ਵਿੱਚੋਂ ਤੁਸੀਂ ਬੁੱਕ ਕਰ ਸਕਦੇ ਹੋ। ਲਓ ਜੀ, ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ, ਠੀਕ ਹੈ ਜੀ। ਮੈਚਿੰਗ ਸੂਟ ਰਹਿਣਗੇ ਐਂਡ ਢਾਈ ਮੀਟਰ the bottom ਰਹੇਗੀ, ਢਾਈ ਦੀ ਸ਼ਰਟ ਐਂਡ ਢਾਈ ਦੀ ਸਲਵਾਰ ਰਹੇਗੀ, ਠੀਕ ਹੈ ਜੀ। ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ ਸਕਰੀਨਸ਼ਾਟ ਲਓ ਔਰ WhatsApp ਤੇ ਮੈਸੇਜ ਕਰੋ। ਲਓ ਜੀ, ਕਲਰ ਚੈੱਕ ਕਰ ਲਓ, ਬਹੁਤ ਸੋਹਣਾ ਜਿਹਾ ਕਲਰ ਹੈ ਜੀ ਇਹ ਵਾਲਾ। ਇਹ ਨਾ ਤਾਂ ਮਸਟਰਡ ਹੈ, ਮਹਿੰਦੀ ਮਸਟਰਡ ਦੀ ਸ਼ੇਡ ਹੈ ਜੀ ਇਹ ਵਾਲੀ। ਦੇਖੋ, ਬਹੁਤ ਹੀ ਪਿਆਰਾ ਜਿਹਾ ਐਂਡ ਇਹ ਰਾਮਟੈਕਸ ਦਾ ਪਸ਼ਮੀਨਾ ਰਹੇਗਾ ਐਂਡ ਸੌਫਟ ਵਾਲਾ ਰਹੇਗਾ, ਕਿਸੇ ਤਰ੍ਹਾਂ ਦਾ ਕੋਈ ਤੁਹਾਡਾ ਕਲਰ ਨਹੀਂ ਜਾਏਗਾ, ਕੋਈ ਤੇ ਬੁਰ ਨਹੀਂ ਆਏਗੀ। ਕਿਉਂਕਿ ਕਈ ਭੈਣਾਂ ਦੇ ਮੈਸੇਜ ਸਾਨੂੰ ਆਉਂਦੇ ਆ ਕਿ ਅਮਨ ਕਲਰ ਨਹੀਂ ਜਾਏਗਾ ਜਾਂ ਇਹਦੇ 'ਚ ਕੋਈ ਬੁਰ ਤਾਂ ਨਹੀਂ ਆਏਗੀ, ਇਦਾਂ ਦਾ ਕੁਝ ਵੀ ਨਹੀਂ ਹੋਏਗਾ, ਠੀਕ ਹੈ ਜੀ। ਤੇ ਆਪਾਂ ਚੀਜ਼ ਉਹੀ ਰਿਪੀਟ ਕਰਦੇ ਹਾਂ ਜੀ ਜਿਹਦਾ ਸਾਨੂੰ ਪਤਾ ਹੈ ਕਿ ਇਹ ਚੀਜ਼ ਅੱਛੀ ਹੈ, ਕੁਆਲਿਟੀ ਵਾਈਜ਼ ਅੱਛੀ ਹੈ ਐਂਡ ਫੈਬਰਿਕ ਜਿਹੜਾ ਇਹਦਾ ਅੱਛਾ ਹੈ, ਉਹੀ ਚੀਜ਼ ਆਪਾਂ ਰਿਪੀਟ ਕਰਦੇ ਹਾਂ। ਐਂਡ ਇੱਕ ਕਲਰ ਮੈਂ ਇਹ ਦਿਖਾਉਣਾ ਚਾਹੁੰਦੀ ਹਾਂ ਕਿਉਂਕਿ ਕੁਝ ਭੈਣਾਂ ਦੇ ਸਾਨੂੰ ਮੈਸੇਜ ਆਉਂਦੇ ਨੇ ਕਿ ਅਸੀਂ ਆਪਣੇ ਮੰਮਾ ਵਾਸਤੇ ਸੂਟ ਲੈਣਾ ਹੈ ਤੇ ਕੁਝ ਇਦਾਂ ਦਾ ਲਾਈਟ ਸ਼ੇਡ ਦਿਖਾ ਦਿਓ। ਲਓ ਭੈਣੋ, ਇਸ ਤਰ੍ਹਾਂ ਰਹੇਗਾ ਇਹ ਵਾਲਾ ਪ੍ਰਿੰਟ, ਬਹੁਤ ਜ਼ਿਆਦਾ ਸੋਹਣਾ। ਔਰ ਮੈਂ ਹਮੇਸ਼ਾ ਹੀ ਤੁਹਾਨੂੰ ਕਹਿੰਦੀ ਹਾਂ ਕਿ ਪਲੀਜ਼ ਵੀਡੀਓ ਨੂੰ ਜਲਦੀ ਦੇਖ ਲਿਆ ਕਰੋ, ਜਦੋਂ ਆਪਾਂ ਅਪਲੋਡ ਕਰਦੇ ਹਾਂ ਉਸ ਟਾਈਮ ਹੀ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਵੀਡੀਓ ਦੇਖੋ, ਕਿਉਂਕਿ ਪ੍ਰਿੰਟ ਸੂਟ ਜਿਹੜਾ ਸਾਨੂੰ ਹੋਲਡ ਕਰਨੇ ਬੜੇ ਜ਼ਿਆਦਾ ਮੁਸ਼ਕਲ ਹੋ ਜਾਂਦੇ ਨੇ, ਠੀਕ ਹੈ ਜੀ। ਔਰ ਜਦੋਂ ਆਪਾਂ ਦੁਬਾਰਾ ਸੂਟ ਆਰਡਰ ਕਰਦੇ ਹਾਂ ਤਾਂ ਕਾਫੀ ਟਾਈਮ ਲੱਗ ਜਾਂਦਾ ਸਾਨੂੰ ਜਿਹੜਾ ਪ੍ਰਿੰਟ ਦੁਬਾਰਾ ਕਰਵਾਉਣ ਨੂੰ, ਠੀਕ ਹੈ ਜੀ। ਤੇ ਇਸ ਕਰਕੇ ਕੁਝ ਭੈਣਾਂ ਤੋਂ ਵੇਟ ਨਹੀਂ ਹੁੰਦੀ ਤੇ ਫਿਰ ਭੈਣਾਂ ਸਾਨੂੰ ਕਹਿੰਦੇ ਕਿ ਤੁਸੀਂ ਸਾਡੇ ਲਈ ਸੂਟ ਨਹੀਂ ਰੱਖਦੇ ਹੈਗੇ, ਜਦੋਂ ਅਸੀਂ ਪੁੱਛਦੇ ਤੁਸੀਂ ਕਹਿੰਦੇ ਸੋਲਡ ਹੈ। ਦੇਖੋ, ਇਦਾਂ ਸਾਡਾ ਵੀ ਨਹੀਂ ਦਿਲ ਕਰਦਾ ਕਹਿਣ ਨੂੰ ਹਨਾ ਕਿ ਸਾਡੇ ਕੋਲ ਪਿਆ ਹੋਵੇ ਤਾਂ ਆਪਾਂ ਤੁਹਾਨੂੰ ਮਨਾ ਕਰ ਦਈਏ। ਪ੍ਰਿੰਟ ਸੂਟ ਸਾਡੇ ਕੋਲ ਬਹੁਤ ਘੱਟ ਰਹਿੰਦੇ ਨੇ ਜੀ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ।
ਲੋ ਜੀ, ਅਗਲਾ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਰਸਟ ਕਲਰ। ਲੋ ਜੀ, ਇਸ ਤਰ੍ਹਾਂ ਬਾਟਮ ਰਹੇਗੀ ਨਾਲ, ਠੀਕ ਹੈ ਜੀ। ਰਾਮਟੈਕਸ ਦਾ ਪਸ਼ਮੀਨਾ ਰਹੇਗਾ। ਸੂਟ ਦੇ ਉੱਪਰ ਤੁਸੀਂ ਸਟੈਂਪ ਚੈੱਕ ਕਰ ਸਕਦੇ ਹੋ। ਕੋਈ ਤੁਹਾਨੂੰ ਲੋਕਲ ਫੈਬਰਿਕ ਨਹੀਂ ਦੇ ਰਹੇ ਹੈਗੇ, ਕੋਈ ਹਲਕੀ ਕੁਆਲਿਟੀ ਨਹੀਂ ਦੇ ਰਹੇ ਹੈਗੇ, ਠੀਕ ਹੈ ਜੀ। ਬਿਨਾਂ ਸਟੈਂਪ ਤੋਂ ਤੁਹਾਨੂੰ ਆਪਾਂ ਕੋਈ ਵੀ ਫੈਬਰਿਕ ਜਿਹੜਾ ਨਹੀਂ ਦਿੰਦੇ ਹੈਗੇ, ਠੀਕ ਹੈ ਜੀ। ਅਗਰ ਬਿਨਾਂ ਸਟੈਂਪ ਤੋਂ ਫੈਬਰਿਕ ਦਵਾਂਗੇ ਤਾਂ ਤੁਹਾਨੂੰ ਦੱਸ ਕੇ ਦਵਾਂਗੇ ਕਿ ਸਟੈਂਪ ਨਹੀਂ ਹੈਗੀ, ਠੀਕ ਹੈ ਜੀ। ਲਓ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਐਂਡ ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਬੜੇ ਸੋਹਣਾ ਖਿਲਵਾਂ ਜਿਹਾ ਕਲਰ ਹੈ, ਠੀਕ ਹੈ ਜੀ। ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਪ੍ਰਿੰਟ ਸੇਮ ਰਹੇਗਾ, ਕਲਰ ਚੇਂਜ ਰਹੇਗਾ, ਠੀਕ ਹੈ ਜੀ। ਇਹ ਬਹੁਤ ਸੋਹਣੀ ਰੂਬੀ ਮਹਿਰੂਨ ਜਿਹੀ ਸ਼ੇਡ ਹੈ, ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ, ਠੀਕ ਹੈ। ਲਓ ਜੀ, ਸਾਡੇ ਸੂਟ ਇਦਾਂ ਨਹੀਂ ਹੈਗੇ ਕੋਈ ਜ਼ਿਆਦਾ ਡਾਰਕ ਹੋਣਗੇ, ਜ਼ਿਆਦਾ ਲਾਈਟ ਹੋਣਗੇ, ਮੀਡੀਅਮ ਜਿਹੀ ਸ਼ੇਡ ਤੁਹਾਨੂੰ ਹਮੇਸ਼ਾ ਹੀ ਸਾਡੀ ਕਲੈਕਸ਼ਨ ਦੇ ਵਿੱਚ ਦੇਖਣ ਨੂੰ ਮਿਲੇਗੀ। ਬਹੁਤ ਹੀ ਪਿਆਰਾ ਜਿਹਾ ਵੀ ਮੈਚਿੰਗ ਸੂਟ ਰਹੇਗਾ ਐਂਡ ਫੈਬਰਿਕ ਰਹੇਗਾ ਰਾਮਟੈਕਸ ਪਸ਼ਮੀਨਾ। ਪਲੀਜ਼ ਅਲੱਗ ਤੋਂ ਫੈਬਰਿਕ ਬਾਰੇ ਨਾ ਪੁੱਛਿਓ, ਕਿਉਂਕਿ ਵੀਡੀਓ ਬਣਾਉਣ ਦਾ ਮਤਲਬ ਇਹੀ ਹੁੰਦਾ ਕਿ ਤੁਹਾਨੂੰ ਪ੍ਰੋਪਰ ਜਿਹੜਾ ਆਪਾਂ ਵੀਡੀਓ ਵਿੱਚ ਦੱਸ ਸਕੀਏ, ਹਨਾ। ਕਈ ਵਾਰ ਇਦਾਂ ਹੁੰਦਾ ਕਿ ਅਸੀਂ WhatsApp ਤੇ ਪਿਕਚਰ ਅਪਲੋਡ ਕਰ ਦਿੰਦੇ ਹਾਂ, ਬਟ ਇੰਨਾ ਟਾਈਮ ਨਹੀਂ ਹੁੰਦਾ ਕਿ ਤੁਹਾਡੇ ਹਰੇਕ ਸਵਾਲ ਦਾ ਜਵਾਬ ਦਈਏ, ਹਨਾ। ਬਟ ਕੋਸ਼ਿਸ਼ ਇਹੀ ਹੁੰਦੀ ਹੈ ਕਿ ਆਪਾਂ ਅਗਰ WhatsApp ਤੇ ਵੀ ਪਿਕਚਰ ਅਪਲੋਡ ਕਰ ਰਹੇ ਹਾਂ ਤਾਂ ਤੁਹਾਨੂੰ ਉਹਦੇ ਨਾਲ ਆਪਾਂ ਮੈਂਸ਼ਨ ਕਰੀਏ ਕਿ ਕਿਹੜਾ ਫੈਬਰਿਕ ਹੈ, ਕੀ ਪ੍ਰਾਈਸ ਹੈ ਉਹਦੀ, ਠੀਕ ਹੈ ਜੀ। ਤੇ ਲਓ ਜੀ, ਇਹ ਵੀ ਰਾਮਟੈਕਸ ਪਸ਼ਮੀਨਾ ਰਹੇਗਾ। ਕੋਈ ਪਸ਼ਮੀਨਾ ਜ਼ਿਆਦਾ ਮੋਟਾ ਨਹੀਂ, ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਪਸ਼ਮੀਨਾ ਦਾ ਨਾਮ ਸੁਣ ਕੇ ਭੈਣਾਂ ਡਰ ਜਾਂਦੀਆਂ ਕਿ ਹਾਏ ਪਸ਼ਮੀਨਾ ਬੜਾ ਮੋਟਾ। ਅੱਜ ਕੱਲ ਉਹ ਗੱਲਾਂ ਨਹੀਂ ਰਹੀਆਂ ਜੀ, ਪਹਿਲਾਂ ਵਾਲਾ ਮੋਟਾ ਪਸ਼ਮੀਨਾ ਨਹੀਂ ਹੈਗਾ, ਬੜਾ ਹੀ ਸੌਫਟ। ਕਿਉਂਕਿ ਜਿਵੇਂ ਦੇ ਆਪਾਂ ਹੋ ਗਏ ਆ ਕਿ ਆਪਾਂ ਕਹਿੰਦੇ ਆ ਕਿ ਲਾਈਟ weight ਹੋਵੇ ਫੈਬਰਿਕ, ਤੇ ਇਸੇ ਤਰ੍ਹਾਂ ਦੇ ਅੱਜ ਕੱਲ ਫੈਬਰਿਕ ਆ ਰਹੇ ਨੇ। ਕਲਰ ਬਹੁਤ ਹੀ ਪਿਆਰਾ, ਬਿਲਕੁਲ ਨਿਊ ਸ਼ੇਡ ਹੈ ਜੀ ਇਹ ਵਾਲੀ, ਮਹਿੰਦੀ ਵਰਗਾ ਕਲਰ ਹੈ, ਜਿਵੇਂ ਸੁੱਕੀ ਮਹਿੰਦੀ ਦਾ ਕਲਰ ਹੁੰਦਾ, ਬਹੁਤ ਹੀ ਪਿਆਰਾ ਜਿਹਾ। ਫਟਾਫਟ ਸਕਰੀਨਸ਼ਾਟ ਲਈ ਜਾਓ, ਕਿਉਂਕਿ ਸਕਰੀਨ ਦੇ ਉੱਪਰ ਆਪਾਂ ਪ੍ਰਾਈਸ ਸ਼ੋ ਕੀਤੀ ਹੋਈ ਹੈ ਐਂਡ ਜੋ ਪ੍ਰਾਈਸ ਆਪਾਂ ਦੇ ਰਹੇ ਹਾਂ ਤੁਹਾਨੂੰ ਵਿਦਆਊਟ ਦੁਪੱਟਾ ਦੇ ਰਹੇ ਹਾਂ। ਅਗਰ ਆਪਾਂ ਤੁਹਾਨੂੰ ਦੁਪੱਟੇ ਨਾਲ ਸੂਟ ਦਿਖਾ ਰਹੇ ਹਾਂ ਤਾਂ ਤੁਹਾਨੂੰ ਦੁਪੱਟੇ ਨਾਲ ਪ੍ਰਾਈਸ ਦਵਾਂਗੇ, ਅਗਰ ਆਪਾਂ ਵਿਦਆਊਟ ਦੁਪੱਟਾ ਦਿਖਾ ਰਹੇ ਹਾਂ ਤਾਂ ਵਿਦਆਊਟ ਦੁਪੱਟਾ ਉਹਦੀ ਪ੍ਰਾਈਸ ਦਵਾਂਗੇ, ਠੀਕ ਹੈ ਜੀ। ਬਟ ਫਿਰ ਵੀ ਕਈ ਭੈਣਾਂ ਦੇ ਮੈਸੇਜ ਹੁੰਦੇ ਨੇ ਕਿ ਦੁਪੱਟਾ ਹੈਗਾ ਸੀ ਨਾਲ, ਨਹੀਂ ਭੈਣੋ, ਅਗਰ ਦੁਪੱਟਾ ਨਾਲ ਹੋਏਗਾ ਤਾਂ ਸੂਟ ਦੀ ਪ੍ਰਾਈਸ ਜਿਹੜੀ ਦੁਪੱਟੇ ਨਾਲ ਦਿੱਤੀ ਜਾਏਗੀ। ਲਓ ਜੀ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਪਸ਼ਮੀਨਾ ਰਹੇਗਾ, ਬਹੁਤ ਹੀ ਜ਼ਿਆਦਾ ਸੌਫਟ ਪਸ਼ਮੀਨਾ, ਚੈੱਕ ਕਰੋ। ਇਹ ਰੰਗ ਰਸੀਆ ਬ੍ਰਾਂਡ ਰਹੇਗਾ ਜੀ, ਬਹੁਤ ਹੀ ਜ਼ਿਆਦਾ ਸੌਫਟ ਪਸ਼ਮੀਨਾ। ਇਸ ਤਰ੍ਹਾਂ ਬਾਟਮ ਰਹੇਗੀ ਸੈਲਫ ਪ੍ਰਿੰਟ ਦੇ ਵਿੱਚ। ਕੁਝ ਵੱਖਰਾ ਜਿਹਾ ਅਗਰ ਤੁਸੀਂ ਬਣਾਉਣਾ ਚਾਹੁੰਦੇ ਹੋ ਤੁਸੀਂ ਇਸ ਤਰੀਕੇ ਨਾਲ ਬਣਾ ਸਕਦੇ ਹੋ। ਅਗਰ ਮੈਂ ਗੱਲ ਕਰਾਂ ਥੋੜੀ ਯੰਗ ਏਜ ਦੀਆਂ ਭੈਣਾਂ ਦੀ, ਤੁਸੀਂ ਇਸ ਨਾਲ ਸਟ੍ਰੇਟ ਬਾਟਮ ਬਣਾ ਕੇ ਬਹੁਤ ਅੱਛੀ ਡਿਜ਼ਾਈਨਿੰਗ ਇਹਦੇ ਉੱਪਰ ਹੋ ਸਕਦੀ ਹੈ। ਇਹਨੂੰ ਲੂਜ਼ ਪੈਟਰਨ 'ਚ ਤੁਸੀਂ ਬਣਾ ਸਕਦੇ ਹੋ। ਅੱਜ ਦਾ ਅੱਜਕੱਲ ਪਾਕਿਸਤਾਨੀ ਸਟਾਈਲ ਜਿਹੜਾ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਅਗਰ ਤੁਸੀਂ ਇਹ ਚੀਜ਼ਾਂ ਨਹੀਂ ਲਾਈਕ ਕਰਦੇ, ਤੁਸੀਂ ਇਸ ਨੂੰ ਸਿੰਪਲ ਸਲਵਾਰ ਸੂਟ ਬਣਾਓ, ਬਹੁਤ ਅੱਛਾ ਬਣੇਗਾ। ਐਂਡ ਇਸ ਨੂੰ ਅੱਛੀ ਲੇਸਿਸ ਨਾਲ ਡਿਜ਼ਾਈਨ ਕਰੋ। ਸਟਿਚਿੰਗ ਦੇਖੋ ਤੁਹਾਡੇ ਹੱਥ ਦੇ ਵਿੱਚ ਹੈ ਵੀ ਤੁਸੀਂ ਕਿਵੇਂ ਦੀ ਸਟਿਚਿੰਗ ਜਿਹੜੀ ਕਰਵਾ ਕਰਵਾ ਰਹੇ ਹੋ। ਅਗਰ ਸਾਡੇ ਕੋਲ ਕਰਵਾਓਗੇ ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਤੁਹਾਨੂੰ ਪਾਕਿਸਤਾਨੀ ਸਟਾਈਲ ਦੇ ਵਿੱਚ ਚਾਹੀਦਾ ਕਿ ਤੁਹਾਨੂੰ ਸਿੰਪਲ ਸਲਵਾਰ ਸੂਟ ਚਾਹੀਦਾ। ਕਲਰ ਪ੍ਰਿੰਟ ਪਸੰਦ ਕਰੀ ਜਾਓ, ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ। ਮੈਂ ਬਾਰ-ਬਾਰ ਕਹਿ ਰਹੀ ਹਾਂ, ਰਿਪੀਟ ਕਰਨਾ ਬੜਾ ਮੁਸ਼ਕਲ ਹੋ ਜਾਂਦਾ।
ਟਾਈਮ ਨਾਲ ਆਇਆ ਕਰੋ ਕਿ ਸੋਚ ਲੈਂਦੇ ਆ ਥੋੜਾ ਦਸ ਮਿੰਟ ਤੱਕ, ਤਾਂ ਫਿਰ ਅਮਨ ਨੂੰ ਦੱਸਦੇ ਆ, ਫਿਰ ਭੈਣਾਂ ਕਹਿੰਦੇ ਕਿ ਅਮਨ, ਅਸੀਂ ਤਾਂ ਸੋਚਣ ਲੱਗ ਗਏ ਸੀ ਵੀ ਕਿਹੜਾ ਕਲਰ ਕਰੀਏ, ਤੇ ਇੰਨੇ ਟਾਈਮ ਤੱਕ ਜਿਹੜੇ ਕਲਰ ਸਾਰੇ ਨੇ ਉਹ ਸੋਲਡ ਆਊਟ ਹੋ ਜਾਂਦੇ ਨੇ। ਲਓ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ। ਔਰ ਜਿਹੜੀਆਂ ਭੈਣਾਂ ਨੇ ਸੂਟ ਫਟਾਫਟ ਲੈਣੇ ਹੁੰਦੇ ਨੇ, ਉਹ ਤਾਂ ਸਾਨੂੰ ਸਿਰਫ WhatsApp ਤੇ ਮੈਸੇਜ ਕਰਕੇ ਕਹਿਣਗੇ ਕਿ ਸਾਨੂੰ ਪਿਕਚਰ ਅਪਲੋਡ ਕਰ ਦਿਓ ਅਮਨ, ਤੇ ਅਸੀਂ ਸੂਟ ਬਾਏ ਕਰਨੇ ਨੇ ਜਾਂ ਪਸੰਦ ਕਰਨੇ ਨੇ, ਤਾਂ ਉਹ ਰਾਈਟ ਵੇ ਹੀ ਪਿਕਚਰ ਜਿਹੜੀਆਂ ਅਸੀਂ ਪਾਉਂਦੇ ਆ ਜਦੋਂ, ਤੇ ਉਹਨਾਂ ਨੂੰ ਜਿਹੜੇ ਸੂਟ ਪਸੰਦ ਆਉਂਦੇ ਨੇ ਉਹ ਨਾਲ ਦੀ ਨਾਲ ਹੀ ਉਹ ਬੁੱਕ ਕਰ ਲੈਂਦੇ ਨੇ। ਇਹਦੇ ਵਿੱਚ ਅਗਲਾ ਕਲਰ ਰਹੇਗਾ ਇਹ ਵਾਲਾ, ਬਹੁਤ ਹੀ ਪਿਆਰੀ ਜਿਹੀ ਸ਼ੇਡ ਹੈ ਜੀ, ਮਸਟਰਡ ਕਲਰ। ਇਸ ਤਰੀਕੇ ਨਾਲ ਦੇਖੋ, ਇਹ ਬਾਟਮ ਰਹੇਗੀ, ਬਹੁਤ ਹੀ ਪਿਆਰੀ ਜੀ ਸੈਲਫ ਪ੍ਰਿੰਟ ਦੇ ਵਿੱਚ ਬਾਟਮ ਹੈ, ਬਹੁਤ ਸੋਹਣੀ ਬੂਟੀ ਬਣੀ ਹੋਈ ਹੈ। ਇਸ ਤਰੀਕਾ ਨਾਲ ਲੱਗ ਰਿਹਾ ਕਿ ਜਿਵੇਂ ਇਹਦੇ ਉੱਪਰ ਵਰਕ ਹੋਇਆ ਹੋਵੇ। ਐਂਡ ਸੌਫਟ ਫੈਬਰਿਕ ਹੈ, ਹਰੇਕ ਏਜ ਦੀਆਂ ਭੈਣਾਂ ਇਹ ਵਾਲੇ ਸੂਟ ਜਿਹੜੇ ਰੈਡੀ ਕਰਵਾ ਸਕਦੀਆਂ ਨੇ। ਔਰ ਮੇਨ ਗੱਲ ਹੈ ਜਿਹੜੀ, ਹਰੇਕ ਸਕਿਨ ਨੂੰ ਇਹ ਸੂਟੇਬਲ ਹੈ ਜੀ। ਇਦਾਂ ਨਹੀਂ ਹੈਗਾ ਕੋਈ ਇਰੀਟੇਸ਼ਨ ਹੋਏਗੀ, ਕੋਈ ਜ਼ਿਆਦਾ ਇਹਦਾ weight ਹੋਏਗਾ। ਬਹੁਤ ਹੀ ਲਾਈਟ weight fabric ਹੈ ਐਂਡ ਪ੍ਰਿੰਟਿੰਗ ਬਹੁਤ ਹੀ ਪਿਆਰੀ। ਐਂਡ ਜਿਹੜਾ ਬ੍ਰਾਂਡ ਰਹੇਗਾ ਰੰਗ ਰਸੀਆ ਬ੍ਰਾਂਡ ਰਹੇਗਾ। ਲਓ ਜੀ, ਐਂਡ ਇਹਦੇ ਵਿੱਚ ਜਿਹੜਾ ਲਾਸਟ ਵਾਲਾ ਕਲਰ ਹੈ ਬਹੁਤ ਹੀ ਪਿਆਰਾ ਜਿਹਾ, ਇਸ ਤਰ੍ਹਾਂ ਦਾ। ਲਓ ਜੀ, ਇਹ ਵਾਲੀ ਬਾਟਮ ਰਹੇਗੀ। ਹਾਂ, ਇੱਕ ਗੱਲ ਹੋਰ ਦੇਖੋ, ਜਿਹੜੇ ਮੈਚਿੰਗ ਸੂਟ ਨੇ ਢਾਈ ਢਾਈ ਕੱਟ ਹੀ ਮਿਲੇਗੀ ਤੁਹਾਨੂੰ, ਢਾਈ ਮੀਟਰ ਦੀ ਸ਼ਰਟ ਐਂਡ ਢਾਈ ਮੀਟਰ ਦੀ ਬਾਟਮ ਮਿਲੇਗੀ, ਠੀਕ ਹੈ ਜੀ। ਅਗਰ ਤੁਸੀਂ ਅਲੱਗ ਤੋਂ ਕਹੋਗੇ ਵੀ ਸਾਨੂੰ ਤਿੰਨ ਮੀਟਰ ਚਾਹੀਦੀ, ਇਹਦੇ ਵਿੱਚ ਨਹੀਂ ਮਿਲੇਗੀ, ਕਿਉਂਕਿ ਜੋ ਮੈਚਿੰਗ ਸੂਟ ਆਉਂਦੇ ਨੇ ਉਹਦੇ ਵਿੱਚ ਆਪਾਂ ਕੁਝ ਵੀ ਨਹੀਂ ਕਰ ਸਕਦੇ। ਹਾਂ, ਅਗਰ ਇਦਾਂ ਹੁੰਦਾ ਕਿ ਕਈ ਵਾਰ ਕਲਰ ਜਿਵੇਂ ਪਲੇਨ ਦੇ ਵਿੱਚ ਹੋ ਗਿਆ, ਪਲੇਨ ਦੇ ਵਿੱਚ ਆਪਾਂ ਨੂੰ ਫੈਬਰਿਕ ਜਿਹੜਾ ਵੱਧ ਮਿਲ ਸਕਦਾ ਹੈ। ਕਲਰ ਪ੍ਰਿੰਟ ਪਸੰਦ ਕਰੋ, ਫਟਾਫਟ WhatsApp ਤੇ ਮੈਸੇਜ ਕਰੋ ਐਂਡ ਆਪਣੇ ਲਈ ਸੂਟ ਜਿਹੜੇ ਤੁਸੀਂ ਬੁੱਕ ਕਰਵਾ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ ਜੀ, ਤਾਂ ਉਹਨੂੰ ਐਡ ਕਰਕੇ ਆਪਣੇ ਫੋਨ ਦੇ ਵਿੱਚ WhatsApp ਤੇ ਸਾਨੂੰ ਮੈਸੇਜ ਕਰਨਾ। ਕਈ ਭੈਣਾਂ ਮੈਨੂੰ ਐਸਐਮਐਸ ਕਰਦੀਆਂ ਰਹਿੰਦੀਆਂ ਨੇ, ਉਹ ਜਦੋਂ ਕਿਤੇ ਸਾਡਾ ਅਚਾਨਕ ਧਿਆਨ ਪੈਂਦਾ ਕਿ ਤੁਹਾਡੇ ਐਸਐਮਐਸ ਆਏ ਹੋਏ ਨੇ, ਤਾਂ ਉਹਨਾਂ ਦੇ ਰਿਪਲਾਈ ਕਰਨਾ ਬੜਾ ਮੁਸ਼ਕਲ ਹੁੰਦਾ, ਕੁਝ ਭੈਣਾਂ ਨੂੰ ਰਿਪਲਾਈ ਨਹੀਂ ਜਾਂਦਾ ਹੈਗਾ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ WhatsApp ਤੇ ਮੈਸੇਜ ਕਰੋ। ਲਓ ਜੀ, ਇਹ ਵੀ ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ। ਸਪੈਸ਼ਲ ਭੈਣਾਂ ਦੀ ਡਿਮਾਂਡ ਤੇ ਅੱਜ ਆਪਾਂ ਤੁਹਾਡੇ ਲਈ ਪ੍ਰਿੰਟ ਸੂਟ ਲੈ ਕੇ ਆਏ ਆ, ਕਿਉਂਕਿ ਭੈਣਾਂ ਕਹਿੰਦੇ ਕਿ ਅਮਨ, ਹੁਣ ਅਸੀਂ ਤਾਂ ਹਜੇ ਵਰਕ ਵਾਲੇ ਹੁਣ ਬਣਾਏ ਨੇ, ਸਾਨੂੰ ਕੁਝ ਪ੍ਰਿੰਟ ਸੂਟ ਦਿਓ। ਤੇ ਲਓ ਭੈਣੋ, ਫਟਾਫਟ ਬੁਕਿੰਗ ਕਰੋ, ਬਹੁਤ ਹੀ ਜ਼ਿਆਦਾ ਸੌਫਟ, ਠੀਕ ਹੈ ਜੀ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ ਕਿ ਬਹੁਤ ਜ਼ਿਆਦਾ ਸੌਫਟਨੈਸ ਹੈ, ਫੈਬਰਿਕ ਚੈੱਕ ਕਰ ਸਕਦੇ ਹੋ, ਬਹੁਤ ਹੀ ਸੌਫਟ ਹੈ ਜੀ, ਠੀਕ ਹੈ। ਪਸ਼ਮੀਨੇ ਦਾ ਫੈਬਰਿਕ ਰਹੇਗਾ, ਫੁੱਲ ਪਿਓਰ ਪਸ਼ਮੀਨਾ ਰਹੇਗਾ ਜੀ ਇਹ ਵਾਲਾ। ਇਹ ਸਲਵਾਰ ਹੈ ਜੀ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਸਲਵਾਰ ਦੇ ਵਿੱਚ।
ਇਸ ਤਰ੍ਹਾਂ ਕਲਰ ਬਹੁਤ ਪਿਆਰਾ। ਹੁਣ ਤੇ ਕੁਝ ਭੈਣਾਂ ਕਹਿਣਗੇ ਕਿ ਹੋ ਸਕਦਾ ਵੀ ਉਹ ਕਹਿਣ ਵੀ ਇਹ ਲਾਈਟ ਹੈ, ਬਿਲਕੁਲ ਵੀ ਨਹੀਂ ਜੀ। ਦੇਖੋ, ਲਾਈਟ ਨੂੰ ਡਾਰਕ ਕਿਵੇਂ ਕਰਨਾ ਇਹ ਵੀ ਤੁਹਾਡੇ ਹੱਥ ਦੇ ਵਿੱਚ ਹੈ, ਐਂਡ ਡਾਰਕ ਨੂੰ ਲਾਈਟ ਕਿਵੇਂ ਕਰਨਾ ਉਹ ਵੀ ਆਪਣੇ ਹੱਥ ਦੇ ਵਿੱਚ ਹੁੰਦਾ, ਠੀਕ ਹੈ। ਹੁਣ ਇਹਨੂੰ ਅੱਛੀ ਲੇਸਿਸ ਡਾਰਕ ਕਲਰ ਦੀ, ਬ੍ਰਾਈਟ ਕਲਰ ਦੀ ਕੋਈ ਲੈਸ਼ ਲਗਾਓ, ਬਹੁਤ ਸੋਹਣਾ ਸੂਟ ਸਟਿਚ ਹੋਏਗਾ। ਕਾਫੀ ਸਾਰੇ ਸੂਟ ਸਾਡੇ ਸਟਿਚ ਹੋ ਰਹੇ ਨੇ ਤੇ ਅਗਰ ਟਾਈਮ ਹੋਇਆ ਤਾਂ ਤੁਹਾਡੇ ਨਾਲ ਵੀਡੀਓ ਜਿਹੜੀਆਂ ਨੇ ਉਹ ਸ਼ੇਅਰ ਕਰਾਂਗੇ। ਤੇ ਅਸੀਂ ਪ੍ਰਿੰਟ ਸੂਟ ਜਿਹੜੀ ਸਟਿਚਿੰਗ ਜਿਹੜੀ ਵੀਡੀਓ ਬਹੁਤ ਘੱਟ ਕਰਦੇ ਆ, ਕਿਉਂਕਿ ਹੈਂਡਵਰਕ ਦੇ ਜਿਹੜੇ ਸੂਟ ਨੇ ਉਹਨਾਂ ਦੀ ਵਾਰੀ ਬੜੀ ਮੁਸ਼ਕਲ ਨਾਲ ਆਉਂਦੀ ਹੈ। ਲਓ ਜੀ, ਲਓ ਜੀ, ਇਹਦੇ ਵਿੱਚ ਅਗਲਾ ਕਲਰ ਰਹੇਗਾ ਇਹ ਵਾਲਾ, ਬਹੁਤ ਸੋਹਣਾ ਕਲਰ ਹੈ ਜੀ। ਇਸ ਤਰ੍ਹਾਂ ਬਹੁਤ ਹੀ ਪਿਆਰੀ ਜਿਹੀ ਸ਼ੇਡ ਤੁਸੀਂ ਦੇਖ ਸਕਦੇ ਹੋ, ਕਲਰ ਬਹੁਤ ਹੀ ਪਿਆਰਾ ਐਂਡ ਬਾਟਮ ਦੇ ਵਿੱਚ ਡਿਜ਼ਾਈਨਿੰਗ ਜਿਹੜੀ ਕਾਫੀ ਜ਼ਿਆਦਾ ਸੋਹਣੀ ਕੀਤੀ ਗਈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਲੱਗ ਰਿਹਾ। ਐਂਡ ਪ੍ਰਿੰਟ ਵੀ ਬਹੁਤ ਸੋਹਣਾ ਐਂਡ ਫੈਬਰਿਕ ਵੀ ਬਹੁਤ ਸੋਹਣਾ, ਔਰ ਪ੍ਰਾਈਸ ਜਿਹੜੀ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਹੈ ਜੀ। ਇਸ ਪ੍ਰਾਈਸ ਦੇ ਵਿੱਚ ਤੁਹਾਨੂੰ ਪਤਾ ਕਿ ਪਿਓਰ ਦਾ ਫੈਬਰਿਕ ਮਿਲਣਾ ਬਹੁਤ ਜ਼ਿਆਦਾ ਮੁਸ਼ਕਲ ਹੈ, ਬਟ ਹੁਣ ਅਸੀਂ ਤੁਹਾਨੂੰ ਦੱਸਿਆ ਕਿ ਕਾਫੀ ਲੰਬੇ ਸਮੇਂ ਤੋਂ ਆਪਾਂ ਇਹੀ ਸੋਚਿਆ ਕਿ ਹਰੇਕ ਭੈਣ ਸਾਡੇ ਤੋਂ ਜਿਹੜਾ ਸੂਟ ਹੈ ਉਹ ਬਾਏ ਕਰੇ, ਕਿਉਂਕਿ ਮੈਨੂੰ ਕਾਫੀ ਸਾਰੇ ਮੈਸੇਜ ਆਉਂਦੇ ਆ ਕਿ ਅਮਨ ਅਸੀਂ ਇੰਨੀ ਰੇਂਜ ਵਾਲਾ ਨਹੀਂ ਲੈ ਸਕਦੇ, ਹਨਾ। ਬਟ ਆਪਾਂ ਇਹ ਨਹੀਂ ਹੈਗਾ ਕਿ ਅਗਰ ਪ੍ਰਾਈਸ ਘੱਟ ਦੇ ਰਹੇ ਹਾਂ ਤਾਂ ਉਹਦੇ ਵਿੱਚ ਤੁਹਾਨੂੰ ਕੁਆਲਿਟੀ ਨਹੀਂ ਦੇ ਰਹੇ, ਕੁਆਲਿਟੀ ਵੀ ਤੁਹਾਨੂੰ ਵਧੀਆ ਮਿਲੇਗੀ, ਕੋਈ ਹਲਕੀ ਕੁਆਲਿਟੀ ਅਸੀਂ ਨਹੀਂ ਰੱਖਦੇ ਹੈਗੇ, ਠੀਕ ਹੈ ਜੀ। ਕਿਉਂਕਿ ਸਾਡੇ ਨਾਲ ਜਿੰਨੀਆਂ ਵੀ ਭੈਣਾਂ ਨੇ ਸਾਰੀਆਂ ਅੱਛੀ ਕੁਆਲਿਟੀ ਲਾਈਕ ਕਰਦੀਆਂ ਨੇ। ਲਓ ਭੈਣੋ, ਫਟਾਫਟ ਕਰੋ ਬੁੱਕ ਜਿਹੜਾ ਜਿਹੜਾ ਪਸੰਦ ਹੈ। ਲਓ ਜੀ, ਇਹ ਰਹਿ ਗਿਆ ਇੱਕ ਬਲੈਕ ਸੂਟ, ਇਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ, ਟਰਾਊਜ਼ਰ ਨਾਲ ਬਣਾਓ, ਸਟ੍ਰੇਟ ਬਾਟਮ ਨਾਲ, ਸਲਵਾਰ ਨਾਲ ਬਣਾਓ, ਹਨਾ, ਤੇ ਸਿੰਪਲ ਜਿਹੜੀ ਸਲਵਾਰ ਕੁੰਦਿਆਂ ਵਾਲੀ ਉਹਦੇ ਨਾਲ ਬਣਾਓ, ਜਿਵੇਂ ਤੁਸੀਂ ਲਾਈਕ ਕਰਦੇ ਤੁਸੀਂ ਉਸ ਤਰੀਕੇ ਨਾਲ ਬਣਾ ਸਕਦੇ ਹੋ। ਚੱਕੋ ਜੀ, ਲਓ ਜੀ, ਇਹ ਵੀ ਪਸ਼ਮੀਨਾ ਰਹੇਗਾ ਜੀ, ਇਹ ਸੌਫਟ ਵਾਲਾ ਪਸ਼ਮੀਨਾ। ਹੁਣ ਆਪਾਂ ਤੁਹਾਨੂੰ ਕੁਝ ਕੁ ਪੀਸ ਜਿਹੜੇ ਨੇ ਕੋਟਰਾਈਜ਼ ਤੇ ਵੀ ਦਿਖਾ ਦਿੰਨੇ ਆ, ਕਿਉਂਕਿ ਹੁਣ ਤੱਕ ਸਿਰਫ ਆਪਾਂ ਤੁਹਾਨੂੰ ਪਸ਼ਮੀਨੇ ਦੇ ਉੱਪਰ ਹੀ ਸੂਟ ਦਿਖਾਏ ਨੇ, ਤੇ ਹੁਣ ਜਿਹੜੇ ਵੀ ਆਪਣੇ ਕੋਲ ਕੋਟਰਾਈਜ਼ ਦੇ ਨੇ ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਵੈਸੇ ਤਾਂ ਆਪਾਂ ਸਾਰੀਆਂ ਨਾ ਪਿਕਚਰ ਅਪਲੋਡ ਕਰ ਦਿੰਦੇ ਹੁੰਦੇ ਆ WhatsApp ਤੇ, ਕਿਉਂਕਿ ਵੀਡੀਓ ਬਣਾਉਣ ਦਾ ਟਾਈਮ ਨਹੀਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਤਾਂ ਸਾਡੇ WhatsApp ਤੇ ਕਾਫੀ ਸੂਟ ਜਿਹੜੇ ਭੈਣਾਂ ਦੇ ਬੁੱਕ ਹੋ ਜਾਂਦੇ ਨੇ, ਇਸ ਕਰਕੇ ਵੀਡੀਓ ਬਣਦੀਆਂ ਹੀ ਨਹੀਂ ਹੈਗੀਆਂ ਤਾਂ ਨਾ ਹੀ ਵੀਡੀਓ ਬਣਾਉਣ ਦਾ ਟਾਈਮ ਲੱਗਦਾ। ਲਓ ਜੀ, ਇਹ ਰਹੇਗੀ ਜੀ ਸੌਫਟ ਵਾਲੀ ਕੋਟਰਾਈ। ਅੱਗੇ ਹੁੰਦਾ ਸੀ ਕਿ ਭੈਣਾਂ ਨਾ ਕੋਟਰਾਈ ਦਾ ਨਾਂ ਸੁਣ ਕੇ ਡਰ ਜਾਂਦੀਆਂ ਵੀ ਨਹੀਂ ਕੋਟਰਾਈਜ਼ ਨਹੀਂ ਆਪਾਂ ਵੇਅਰ ਕਰਨੀ, ਬੜੀ ਥੋੜੀ weight ਦਾ ਹੈਵੀ ਹੁੰਦਾ। ਨਹੀਂ ਜੀ, ਇਸ ਤਰ੍ਹਾਂ ਦਾ ਅੱਜਕੱਲ ਕੁਝ ਨਹੀਂ ਹੈਗਾ, ਬਹੁਤ ਜ਼ਿਆਦਾ ਲਾਈਟ weight ਹੈ ਜੀ ਫੈਬਰਿਕ, ਬਹੁਤ ਹੀ ਪਿਆਰਾ ਜਿਹਾ, ਠੀਕ ਹੈ ਜੀ। ਲਕਸ਼ਮੀ ਬ੍ਰਾਂਡ ਰਹੇਗਾ, ਬਹੁਤ ਹੀ ਸੋਹਣੀ ਇਹਦੀ ਪ੍ਰਿੰਟਿੰਗ ਬਣੀ ਹੋਈ ਹੈ, ਇਹਨੂੰ ਅੱਛੀ ਲੈਸ ਨਾਲ ਡਿਜ਼ਾਈਨ ਕਰੋ, ਬਹੁਤ ਸੋਹਣਾ ਬਣੇਗਾ। ਐਂਡ ਤੁਸੀਂ ਗੁਰਦੁਆਰਾ ਸਾਹਿਬ ਪਾ ਕੇ ਜਾਓ, ਅਗਰ ਤੁਸੀਂ ਜੌਬ ਤੇ ਜਾਂਦੇ ਤੁਸੀਂ ਜੌਬ ਤੇ ਪਾ ਕੇ ਜਾਓ, ਡੇਲੀ ਕਿਤੇ ਜਾਣਾ ਪੈਂਦਾ ਤੁਹਾਨੂੰ ਹਨਾ, ਤਾਂ ਤੁਸੀਂ ਉਸ ਤਰੀਕੇ ਨਾਲ ਹੀ ਵੇਅਰ ਕਰਕੇ ਜਾ ਸਕਦੇ ਹੋ। ਬਹੁਤ ਸੋਹਣੇ ਸਟੱਫ ਨੇ ਜੀ ਐਂਡ ਬਹੁਤ ਸੋਹਣੀ ਪ੍ਰਿੰਟਿੰਗ ਹੈ।
ਲਓ ਜੀ, ਇਹ ਕੋਟਰਾਈਜ਼ ਦਾ ਹੈ, ਠੀਕ ਹੈ ਜੀ। ਸਕਰੀਨ ਦੇ ਉੱਪਰ ਆਪਾਂ ਨੇ ਪ੍ਰਾਈਸ ਤੁਹਾਨੂੰ ਦਿੱਤਾ ਹੋਇਆ, ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ ਸਕਰੀਨਸ਼ਾਟ ਲਓ ਔਰ WhatsApp ਤੇ ਮੈਸੇਜ ਕਰੋ। ਲਓ ਜੀ, ਇਹ ਵੀ ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣੀ ਸ਼ੇਡ ਹੈ ਜੀ ਇਹਦੀ ਵੀ, ਠੀਕ ਹੈ। ਪ੍ਰਿੰਟ ਬਹੁਤ ਹੀ ਪਿਆਰਾ, ਸਾਰੇ ਹੀ ਏਜ ਦੀਆਂ ਭੈਣਾਂ ਇਹ ਵਾਲੇ ਸੂਟ ਬਣਾ ਸਕਦੀਆਂ ਨੇ। ਸਾਡੇ ਜਿਹੜੇ ਸੂਟ ਨੇ ਇਹਨਾਂ ਦੇ ਵਿੱਚ ਕੋਈ ਏਜ ਮੈਟਰ ਨਹੀਂ ਕਰਦੀ, ਕਿਉਂਕਿ ਲਾਈਟ ਐਂਡ ਡਾਰਕ ਦਾ ਜਿਹੜਾ ਕੰਬੀਨੇਸ਼ਨ ਹਮੇਸ਼ਾ ਹੀ ਆਪਾਂ ਤੁਹਾਨੂੰ ਸੂਟਾਂ ਦੇ ਵਿੱਚ ਦੇਖ ਕੇ ਭੇਜਦੇ ਹਾਂ, ਠੀਕ ਹੈ ਜੀ। ਚਾਹੇ ਉਹ ਹੈਂਡਵਰਕ ਦੇ ਸੂਟ ਹੋਣ ਜਾਂ ਮਸ਼ੀਨ ਦੇ ਹੋਣ, ਚਾਹੇ ਉਹ ਆਰੀ ਦੇ ਹੋਣ, ਲਾਈਟ ਐਂਡ ਡਾਰਕ the combination ਹਮੇਸ਼ਾ ਹੀ ਆਪਾਂ ਬਣਾਉਂਦੇ ਹਾਂ, ਕਿਉਂਕਿ ਉਹਦੇ 'ਚ ਇਦਾਂ ਹੁੰਦਾ ਕਿ ਇੱਕ ਤਾਂ ਤੁਹਾਡਾ ਵੀ ਦਿਲ ਇਦਾਂ ਹੋ ਜਾਂਦਾ ਕਿ ਕਈ ਵਾਰ ਹੁੰਦਾ ਭੈਣਾਂ ਦਾ ਦਿਲ ਕਰਦਾ ਕਿ ਥੋੜਾ ਡਾਰਕ ਸੂਟ ਪਾਈਏ, ਬਟ ਫਿਰ ਕਹਿੰਦੇ ਵੀ ਨਹੀਂ ਅਸੀਂ ਡਾਰਕ ਸਾਨੂੰ ਚੰਗਾ ਨਹੀਂ ਲੱਗਦਾ, ਹਨਾ। ਤੇ ਫਿਰ ਜਦੋਂ ਆਪਾਂ ਥੋੜਾ ਲਾਈਟ ਉਹਦੇ ਵਿੱਚ ਕੰਟਰਾਸਟ ਕਰ ਦਿੰਦੇ ਹਾਂ ਤਾਂ ਦੋਨੋਂ ਚੀਜ਼ਾਂ ਹੀ ਹੋ ਜਾਂਦੀਆਂ, ਤੁਹਾਡਾ ਦਿਲ ਵੀ ਰਹਿ ਜਾਂਦਾ ਐਂਡ ਲਾਈਟ ਡਾਰਕ ਤੁਹਾਡਾ ਜਿਹੜਾ ਦਿਲ ਕਰਦਾ ਪਾਉਣ ਤੁਸੀਂ ਉਹ ਵੀ ਪਾ ਸਕਦੇ ਹੋ। ਲਓ ਜੀ, ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ ਸਕਰੀਨਸ਼ਾਟ ਲਓ ਔਰ WhatsApp ਤੇ ਤੁਸੀਂ ਮੈਸੇਜ ਕਰੋ। ਸਕਰੀਨ ਦੇ ਉੱਪਰ ਆਪਣਾ WhatsApp number ਜਿਹੜਾ ਸ਼ੋ ਹੋ ਰਿਹਾ, ਠੀਕ ਹੈ ਜੀ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਪ੍ਰਿੰਟ ਪਸੰਦ ਹੈ ਤੁਸੀਂ ਆਪਣੇ ਲਈ ਬਾਈ ਜਿਹੜਾ ਕਰ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ ਪਲੀਜ਼ ਲਾਈਕ ਸ਼ੇਅਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।